ਰਹੀਆਂ ਨੇ ਕਿ aam aadmi party ਅਤੇ ਕਾਂਗਰਸ ਦੇ ਵਰਕਰਾਂ ਵਿਚਾਲੇ ਇੱਥੇ ਬਹਿਸ ਹੋਈ ਹੈ, ਆਪਸ ਵਿੱਚ ਸਮਰਥਕ ਜਿਹੜੇ ਨੇ ਉਹ ਭਿੜ ਗਏ ਨੇ। ਹਾਲਾਂਕਿ ਤੇ ਪੁਲਿਸ ਦੀ ਨੀਮ ਫੌਜੀ ਦਸਤਿਆਂ ਦੀ ਤੈਨਾਤੀ ਵੱਖ-ਵੱਖ ਪੋਲਿੰਗ ਸਟੇਸ਼ਨ ਤੇ ਜ਼ਰੂਰ ਕੀਤੀ ਗਈ ਹੈ ਕਿਸੇ ਵੀ ਤਰ੍ਹਾਂ ਦੇ ਹਾਲਾਤ ਨਾਲ ਨਜਿੱਠਣ ਦੇ ਲਈ। ਸੋ ਡੇਰਾ ਬਾਬਾ ਨਾਨਕ ਦੇ ਪਿੰਡ ਡੇਰਾ ਪਠਾਣਾ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਪੋਲਿੰਗ ਬੂਥ ਦੇ ਬਾਹਰ ਇੱਥੇ ਇਹ ਤਕਰਾਰ ਹੋਈ ਹੈ। ਸੋ ਇਸੇ ਤਰ੍ਹਾਂ ਦੀ ਕੋਈ ਵੀ ਸਥਿਤੀ ਨਾਲ ਨਜਿੱਠਣ ਲਈ ਹੀ ਪੁਲਿਸ ਨੇ ਵੱਡੇ ਪੱਧਰ ਤੇ ਨੀਮ ਫੌਜੀ ਦਸਤਿਆਂ ਦੀ ਤੈਨਾਤੀ ਜਿਹੜੀ ਹੈ ਵੱਖ-ਵੱਖ ਪੋਲਿੰਗ ਸਟੇਸ਼ਨ ਤੇ ਕੀਤੀ ਗਈ ਹੈ। ਔਰ ਜੋ ਜਾਣਕਾਰੀ ਮਿਲ ਰਹੀ ਹੈ, ਕਾਂਗਰਸੀ ਸਾਂਸਦ ਸੁਖਜਿੰਦਰ ਰੰਧਾਵਾ ਵੀ ਮੌਕੇ ਤੇ ਮੌਜੂਦ ਨੇ। ਸੋ ਇਹ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ ਹੁਣ, ਜਿੱਥੇ ਕਿ ਅੱਜ 4 ਵਿਧਾਨ ਸਭਾ ਸੀਟਾਂ ਤੇ ਜ਼ਿਮਨੀ ਚੋਣ ਹੋ ਰਹੀ ਹੈ। ਰਵੀ ਬਕ ਸਾਡੇ ਨਾਲ ਜੁੜ ਚੁੱਕੇ ਨੇ। ਰਵੀ, ਕੀ ਕੋਈ ਜਾਣਕਾਰੀ ਹੈ ਜੋ ਤਕਰਾਰ ਦੀ ਖਬਰਾਂ ਸਾਹਮਣੇ ਆ ਰਹੀਆਂ ਨੇ?
ਦੇਖੋ ਬਿਲਕੁਲ ਰਾਧਾ, ਤੁਸੀਂ ਅਸੀਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ ਕਿ ਅਸੀਂ ਇਸ ਵਕਤ ਖੜੇ ਹਾਂ ਡੇਰਾ ਪਠਾਣਾ ਦੇ ਵਿੱਚ ਔਰ ਤੁਸੀਂ ਦੇਖੋ ਜਿੱਥੇ ਝੜਪ ਹੋਈ ਆ ਔਰ ਇੱਕ ਜਿਹੜੇ ਉੱਥੋਂ ਇੱਕ ਸ਼ਖਸ ਨੂੰ ਜਿਹੜਾ ਫੜ ਕੇ ਪੁਲਿਸ ਵੱਲੋਂ ਜੋ ਆਇਆ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ ਔਰ ਉਸ ਨੂੰ ਫਿਲਹਾਲ ਇੱਥੋਂ ਜਿਹੜਾ ਲਿਜਾਇਆ ਜਾ ਰਿਹਾ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਵੀ ਜੋ ਹੈ ਉਹ ਇੱਥੇ ਤੈਨਾਤ ਕਰ ਦਿੱਤਾ ਗਿਆ ਪਿੰਡ ਦੇ ਵਿੱਚ। ਔਰ ਇਹ ਮੰਨਿਆ ਜਾ ਰਿਹਾ ਕਿ ਇੱਥੇ ਦੋਵੇਂ ਪਾਰਟੀਆਂ ਜਿਹੜੀਆਂ aam aadmi party ਅਤੇ ਕਾਂਗਰਸ ਦੇ ਜਿਹੜੇ ਹੈ ਬੂਥ ਲੱਗੇ ਹੋਏ ਸੀ ਔਰ ਇਹ ਆਮੋ ਸਾਹਮਣੇ ਬੂਥ ਲੱਗੇ ਹੋਏ ਸੀ, ਜਿੱਥੇ ਕਿ ਝੰਡਿਆਂ ਨੂੰ ਲੈ ਕੇ ਜਿਹੜੀ ਹੈ ਉਹ ਝੜਪ ਜੋ ਹੈ ਹੋਈ, ਜੋ ਹੈ ਮੁੱਢਲੀ ਜਾਣਕਾਰੀ ਤੋਂ ਪ੍ਰਾਪਤ ਹੋ ਰਹੀ ਹੈ। ਉਸ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਆਪਣੇ ਝੰਡੇ ਜਿਹੜੇ ਲਗਾਏ ਗਏ ਸੀ ਦੋਵਾਂ ਪਾਰਟੀਆਂ ਦੇ ਔਰ ਇੱਕ ਪਾਰਟੀ ਵੱਲੋਂ ਦੂਸਰੀ ਪਾਰਟੀ ਦੇ ਝੰਡਾ ਜਿਹੜਾ ਹੈ ਉਹ ਉਤਾਰ ਕੇ ਥੱਲੇ ਸੁੱਟਿਆ ਹੈ, ਜਿਸ ਤੋਂ ਲੈ ਕੇ ਜਿਹੜਾ ਇਹ ਆਪਸੀ ਇਹਨਾਂ ਦੀ ਜੋ ਹੈ ਝੜਪ ਹੋਈ ਦਿਖਾਈ ਦਿੱਤੀ। ਔਰ ਵੱਡੀ ਗਿਣਤੀ ਦੇ ਵਿੱਚ ਤੁਸੀਂ ਇਸ ਵਕਤ ਦੇਖ ਸਕਦੇ ਹੋ ਕਿ ਪੁਲਿਸ ਮੁਲਾਜ਼ਮ ਵੀ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦੇ ਲੋਕ ਵੀ ਜਿਹੜੇ ਨੇ ਇਸ ਵਕਤ ਸੜਕ ਦੇ ਉੱਤੇ ਆ ਚੁੱਕੇ ਨੇ ਔਰ ਕਾਫੀ ਜ਼ਿਆਦਾ ਜਿਹੜਾ ਮਾਹੌਲ ਇਸ ਵਕਤ ਤਣਾਅਪੂਰਵਕ ਇੱਥੇ ਬਣਦਾ ਹੋਇਆ ਦਿਖਾਈ ਦੇ ਰਿਹਾ। ਔਰ ਸਾਫ਼ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਕਾਂਗਰਸ ਦਾ ਬੂਥ ਜਿਹੜਾ ਹੈ ਉਹ ਸਾਹਮਣੇ ਹੈ। ਕੈਮਰਾ ਪਰਸਨ ਕਹਾਂਗਾ ਜਾਂ ਉੱਪਰ ਜਾ ਕੇ ਤੁਸੀਂ ਦਿਖਾਓ ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇਹ ਦੇਖੋ ਪੁਲਿਸ ਵੱਲੋਂ ਜੋ ਹੈ ਜਿਹੜੇ ਇੱਥੇ ਲੋਕ ਇਕੱਤਰ ਹੋਏ ਨੇ ਉਹਨਾਂ ਨੂੰ ਹੁਣ ਜੋ ਹੈ ਇੱਥੋਂ ਖਦੇੜਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਲੋਕਾਂ ਵੱਲੋਂ ਜੋ ਹੈ ਇੱਥੇ ਸਮਝਾਇਆ ਜਾ ਰਿਹਾ ਹੈ ਔਰ ਗੱਲਬਾਤ ਜਿਹੜੀ ਹੈ ਇੱਥੇ ਕੀਤੀ ਜਾ ਰਹੀ ਹੈ। ਡੀਐਸਪੀ ਵੀ ਇੱਥੇ ਮੌਕੇ ਦੇ ਉੱਤੇ ਪਹੁੰਚ ਚੁੱਕੇ ਨੇ ਔਰ ਤੁਸੀਂ ਇਹ ਦ੍ਰਿਸ਼ ਜਿਹੜੇ ਤੁਸੀਂ ਇਸ ਵਕਤ ਦੇਖ ਰਹੇ ਹੋ ਇਹ ਪਿੰਡ ਡੇਰਾ ਪਠਾਣਾ ਦੇ ਹੈ, ਜਿੱਥੇ ਕਿ ਦੋ ਪਾਰਟੀਆਂ ਵੱਲੋਂ ਆਪਸੀ ਤਕਰਾਰ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਕੀ ਗੱਲਬਾਤ ਚੱਲ ਰਹੀ ਹੈ ਤੁਸੀਂ ਸੁਣ ਸਕਦੇ ਹੋ ਇਸ ਵਕਤ।
ਵੀਡੀਓ ਬਣਾਈ ਤੁਸੀਂ?
ਵੀਡੀਓ ਬੰਦੇ ਵੀਡੀਓ ਨਹੀਂ ਜੇ
ਯਾਰ ਕੋਈ ਹੈਗੀ ਹੈ ਕੰਪਲੇਂਟ ਕੋਈ ਇਹੋ ਜਿਹੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ?
ਹਾਂ,
ਇਹਦੀ ਤੁਸੀਂ ਬਣਾਈ ਹੋਊਗੀ ਵੀਡੀਓ ਜੇ ਬਾਕੀ ਤੁਸੀਂ ਬਣਾਈ
ਨੇ ਵੀਡੀਓ ਕਾਹਦੀ ਬਣਾਉਣੀ ਭਰਾਵਾ? ਇੰਨੇ ਬੰਦੇ ਅਗਲੇ ਮਾਰਨ ਤੱਕ ਜਾਂਦੇ ਨੇ, ਵੀਡੀਓ ਕਾਹਦੀ ਬਣਾਉਣੀ ਆ? ਉਹ ਤਾਂ ਇਦਾਂ ਲੱਗਦਾ ਵੀ ਹੁਣ ਵੀਡੀਓ ਬਣਾਈ ਹੈ ਤੇ ਸਿੱਤਰ ਤੋਂ ਬਸਨ ਦੇ ਬੰਦੇ ਨੂੰ ਪਿਆ ਵੀ ਬਾਹਰੋਂ 40-50 ਬੰਦੇ ਲਿਆਉਂਦੇ ਨੇ।
ਤੁਸੀਂ ਉਹ ਘਰ ਦਾ ਬੂਹਾ ਹਾਲੇ ਵੀ ਨਹੀਂ ਖੁਲਵਾਇਆ।
ਤੇ ਕੀ ਕਰੋ, ਅਲੇ ਘਰ ਦਾ ਬੂਹਾ ਖੋਲੋ, ਤੁਹਾਨੂੰ ਉਹ ਤਾਂ 30 ਬੰਦੇ ਨਾ ਮਿਲਣਗੇ ਤਾਂ ਦੱਸਿਓ।
ਤੁਹਾਡੇ ਕੋਲ ਵੈਪਨ ਆ ਸਭ ਕੁਝ, ਤੁਸੀਂ ਨਹੀਂ ਖਿਲਾਓਗੇ ਤਾਂ ਕੌਣ ਖਿਲਾਊ?
ਹਾਂ
ਖਿਲਾ ਲੈਨੇ ਜੀ, ਖਿਲਾ ਲੈਨੇ ਜੋ ਅਸੀਂ ਬਣਦੀ ਕਾਰਵਾਈ ਕਰਾਂਗੇ।
ਹਾਂਜੀ, ਮਿਹਰਬਾਨੀ ਤੁਹਾਡੀ ਜੇ ਕੰਮ ਕਰੋਗੇ ਤੇ।
ਮੰਨ ਲਓ ਉਹਨਾਂ ਕੋਲ ਵੈਪਨ ਹੈ, ਤੁਹਾਡੇ ਕੋਲ ਵੀ ਵੈਪਨ ਆ,
ਇਲੈਕਸ਼ਨ ਮੈਂ ਕਰਦਾ
ਹਾਂਜੀ, ਨਹੀਂ ਉਹ ਅੰਦਰ ਜੇ ਕਮਰਾ ਵੇਖੋ,
ਨਹੀਂ ਤਾਂ 47 ਮੈਨੂੰ ਮੈਂ ਵੇਖਦਾ ਕਿਹੜਾ ਖੋਲਦਾ ਨਹੀਂ।
ਕਰਾਂਗੇ, ਕਰਾਂਗੇ, ਅਸੀਂ ਚੈੱਕ ਕਰਾਂਗੇ।
ਅੱਜ ਕੱਲ੍ਹ ਤਾਂ ਬੂਥ ਜਿੱਤਦਾ ਹੀ ਹੁਣ ਹਰੇਗਾ ਬੂਥ। ਸਾਡੇ ਨਾਰਮਲ ਦਿਹਾੜੀਦਾਰ ਬੰਦੇ ਨੂੰ ਆਹ ਵੇਖੋ ਜਨਾਬ, ਆਹ ਚਪੇੜਾਂ ਮਾਰੀਆਂ ਨੇ, ਆਹ ਵੇਖੋ ਬਾਹਰ ਦੇ ਬੰਦਿਆਂ ਨੇ।
ਯਾਰ ਮੈਂ ਇਹਦਾ ਮੁਲਾਜ਼ਾ ਕਰਾ ਦਿਓ, ਇਹਦਾ ਕਰਾ ਦਿਓ, ਇਹਦਾ ਐਮਐਲਆਰ ਕਟਾ ਦਿਓ।
ਆਹੋ ਕਰਾਓ
ਲਿਆਓ ਕਟਾਈਏ ਤੁਹਾਡੀ ਐਮਐਲਆਰ।
ਆਹ ਕੱਟੀ ਜਾਂਦੀ ਆ, ਉਹਦੇ ਅੰਦਰ ਜਾ ਕੇ ਬਾਹਰ ਤੋਂ ਕੱਢੋ।
ਨਹੀਂ ਕਟਾ ਦੀ
ਉਹ ਇਹਨੂੰ ਤਾਂ ਬੜੇ ਚੁੱਕਣ ਦੇ ਵੀ ਲੈ ਉਹ ਸਰ ਚੁੱਕਣਾ ਨਹੀਂ ਨਾ, ਮੈਡੀਕਲ ਕਰਾ ਲਿਆ, ਕੋਈ ਗੱਲ ਨਹੀਂ, ਚੁੱਕਣਾ ਕਰਾਉਣਾ। ਉਹਨੂੰ ਫੜੋ,
ਕੌਣ ਚੁੱਕਣ ਡਿਆ?
ਜਨਾਬ, ਸਾਡੀ ਰਿਕੁਐਸਟ
ਉਹਦਾ ਮੈਡੀਕਲ ਕਰਾ, ਅੰਦਰ ਜਾਣਗੇ ਬਾਹਰ।
ਕੌਣ ਚੁੱਕਣ ਡਿਆ? ਪਹਿਲਾਂ ਮੈਨੂੰ ਇਹ ਦੱਸੋ ਕੌਣ ਚੁੱਕਣ
ਉਹਨਾਂ ਨੇ ਜਾਇਜ਼
ਉਹ ਇੱਕ ਕਮਰਾ ਵੇਚ ਦਿਓ ਤੇ ਬਸ ਉਹ ਹੀ ਠੀਕ ਹੈ ਜੀ।
ਚੈੱਕ ਕਰ ਲੈਂਦੇ,
ਗੱਡੀ ਉਹਨਾਂ ਦੀ ਇੱਥੇ ਆ।
ਚੈੱਕ ਕਰ ਲੈਂਦੇ ਜੀ, ਚੈੱਕ ਕਰ ਲੈਂਦੇ।
ਇਦਾਂ ਵੋਟਾਂ ਕਾਹਦੀਆਂ ਜਨਾਬ, ਆਪ ਹੀ ਬਟਨ ਦੱਬੀ ਜਾਣ। ਇਹਦਾ ਜਿੱਤਣ ਦੇ ਰੰਧਾਵਾ ਸਾਹਿਬ ਤੇ ਹੁਣ ਵੇਖੋ ਇਦਾਂ ਕੋਈ ਵੋਟ ਨਹੀਂ ਪੈ ਗਿਆ ਦਿਹਾੜੀਦਾਰ ਬੰਦਾ। ਹਰ ਇੱਕ ਡਰਦਾ। ਆਹ ਵਿਚਾਰਾ ਨਾਈ ਆ, ਉੱਥੇ ਕੰਮ ਕਰਦਾ, ਇਹਨੂੰ ਕੀ ਖਤਰਾ?
ਕਰ ਲੈਂਦੇ ਆ, ਤੁਸੀਂ ਨਾ ਉਹਨੂੰ ਕੀ ਸਪੈਕੂਲੇਟ ਨਾ ਕਰੋ ਕਿਸੇ ਚੀਜ਼ ਸਪੈਕੂਲੇਟ ਨਾ ਕਰੋ ਕਿਸੇ ਚੀਜ਼ ਨੂੰ।
ਨਹੀਂ, ਮਿਹਰਬਾਨੀ ਜਨਾਬ।
ਜਦੋਂ ਜੋ ਬਣੂਗੀ, ਜੋ ਕਾਨੂੰਨੀ ਤੌਰ ਤੇ ਹੋਊਗਾ, ਉਹ ਸਾਰਾ ਕਰਾਂਗੇ। ਕੋਈ ਸਪੈਕੂਲੇਸ਼ਨ ਕਰਨਾ ਸਪੈਕੂਲੇਸ਼ਨ ਦਾ ਕੋਈ ਫਾਇਦਾ ਨਹੀਂ।
ਨਹੀਂ, ਠੀਕ ਹੈ ਜੀ, ਠੀਕ ਹੈ। ਠੀਕ ਹੈ, ਉਹ ਕਮਰਾ ਵੇਖੋ ਕੋਈ ਖਾਲੀ।
ਮੈਂ ਚੈੱਕ ਕਰ ਲੈਣਾ ਜੀ, ਮੈਂ ਚੈੱਕ ਕਰ ਲੈਣਾ। ਠੀਕ ਹੈ, ਨਾ ਕਰੋ, ਸਪੈਕੂਲੇਸ਼ਨ ਨਾ ਕਰੋ, ਸਪੈਕੂਲੇਸ਼ਨ।
ਕੀ ਗੱਲ ਹੋਈ ਸੀ, ਕੀ ਝਗੜਾ ਹੋਇਆ ਜੀ?
ਝਗੜਾ ਇਦਾਂ ਹੋਇਆ ਵੀ ਇਹ ਬੰਦੇ ਨੌਕਰੀਆਂ ਕਰਦੇ ਨੇ, ਇਹ ਲੋਕਾਂ ਨੂੰ ਧਮਕਾਉਣ ਦੇ ਨੇ ਕਿ ਇਹਨੂੰ ਜਾਨੋਂ ਮਾਰ ਦੇਣਾ ਕੋਈ।
ਇੱਕ ਮਿੰਟ, ਸੁਖਜਿੰਦਰ ਸਿੰਘ ਰੰਧਾਵਾ ਵੀ ਇੱਥੇ ਮੌਕੇ ਤੇ ਪਹੁੰਚ ਚੁੱਕੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ।
ਕਰੋ ਕਰੋ ਕਰੋ।
ਸਰ, ਕੀ ਕਾਰਨ ਬਣਿਆ ਸਰ, ਕੀ ਝਗੜਾ ਜੀ?
ਹਾਂ, ਇਹਨਾਂ ਨੂੰ ਪਤਾ ਬਾਹਰਲੇ ਬੰਦੇ ਇੱਥੇ ਤੁਰੇ ਫਿਰਦੇ ਨੇ, ਗੁੰਡੇ ਗੈਂਗਸਟਰ ਜਿਹੜੇ ਉਹ ਘੁੰਮ ਰਹੇ ਨੇ ਤੇ ਪੁਲਿਸ ਜਿਹੜੀ ਆ ਗੱਡੀ ਅੰਦਰ ਖੜੀ ਉਹਨੂੰ ਇੰਪਾਊਂਡ ਕਰਨ ਨੂੰ ਤਿਆਰ ਨਹੀਂ ਗੇ ਬਾਹਰਲੀ।
ਉਹਨਾਂ ਨੇ ਝੰਡੀਆਂ ਸਾੜਤੀਆਂ ਸਾਡੀਆਂ ਕਾਗਜ਼ ਦੀਆਂ। ਆਹ ਝੰਡੀਆਂ ਲੱਗੀਆਂ ਸੀ, ਸਾਡਾ ਬੂਥ ਸਾੜਤਾ, ਅੱਗ ਲਾ ਦਿੱਤੀ।
ਲੋਕਾਂ ਦੇ ਰਿਸ਼ਤੇਦਾਰੀ ਚ ਹੁਣ ਅਸੀਂ ਤੇ ਇਹਨਾਂ ਨੂੰ ਕੁੱਟਣਾ ਸੀ ਆ ਕੇ।
ਕੀ ਕਾਰਵਾਈ ਦੀ ਮੰਗ ਕੀ ਮੰਨਦੇ ਹੋ ਕਿ ਇਸ ਇਹ ਮਤਲਬ ਦਬਾਅ ਦੀ ਰਾਜਨੀਤੀ
ਇਹ ਦਬਾਅ ਨਹੀਂ, ਇਹ ਗੁੰਡਾਗਰਦੀ ਦੀ ਰਾਜਨੀਤੀ ਹੈ। ਇਹ election Aam Aadmi Party versus ਨਹੀਂ, ਇਹ ਗੁੰਡਾ ਵਰਸਸ ਕਾਂਗਰਸ ਇਲੈਕਸ਼ਨ ਜਿਹੜੀ ਚੱਲ ਰਹੀ ਹੈ।
ਤੁਸੀਂ ਪਹਿਲਾਂ ਵੀ ਇਹ ਕੰਪਲੇਂਟ ਕਰਦੇ ਰਹੇ ਹੋ ਕਿ ਅਕਸਰ ਕੋਈ ਨਾ ਕੋਈ ਇਦਾਂ ਦੀ ਹੋ ਸਕਦੀ ਹਰਕਤਾਂ, ਜੇ ਕੀ ਕਹਿਣਾ ਚਾਹੋਗੇ ਹੁਣ?
ਬਿਲਕੁਲ, ਉਹ ਉੱਧਰ ਜਾਓ, ਉੱਧਰ ਉਹ ਜਾ ਹੀ ਨਹੀਂ ਤੇ ਅੰਦਰ ਨਹੀਂ, ਡੀਐਸਪੀ ਅੰਦਰ ਹੀ ਨਹੀਂ ਵੜ ਗਿਆ, ਵੜੇਗਾ ਵੀ ਨਹੀਂ।
ਅੰਦਰ ਕੋਈ ਬਾਹਰ ਦੇ ਲੋਕ?
ਬਾਹਰ ਦੇ ਲੋਕ ਸੀ, ਉਹ ਬੰਦਾ ਕੰਧ ਟੱਪਦਾ ਭੱਜਦਾ ਫੜਿਆ ਲੋਕਾਂ ਨੇ।
ਇਹ ਕਿ ਬੂਥ ਜਿਹੜੀ ਹੈ ਉਸ ਦੇ ਉੱਤੇ ਕੈਪਚਰ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਹੈ, ਜਿਹਾ ਸੁਖਜਿੰਦਰ ਸਿੰਘ ਰੰਧਾਵਾ ਵੀ ਮੌਕੇ ਤੇ ਪਹੁੰਚੇ ਨੇ ਔਰ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਦੂਸਰੀ ਪਾਰਟੀ ਜਿਹੜੀ ਹੈ, ਦੂਸਰੇ ਇੱਥੇ ਲੋਕ ਖੜੇ ਨੇ ਔਰ ਡੀਐਸਪੀ ਇੱਥੇ ਮੌਕੇ ਤੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਜਿਹੜੀ ਹੈ ਉਹ ਵੀ ਸੁਣ ਲੈਂਦੇ ਆ ਕਿ ਉਹਨਾਂ ਦਾ ਕੀ ਕਹਿਣਾ ਹੈ।
ਕਿਵੇਂ
ਅੱਛਾ,
ਆ ਵੇਖੋ, ਆ ਵੇਖੋ,
ਆ ਵੇਖੋ ਭਾਜੀ, ਵੇਖ ਕੇ ਜਾਓ।
ਓਹੋ ਯਾਰ, ਮੈਂ ਉਹਨੂੰ ਬੰਦੇ ਨੂੰ ਸੁਣ ਲੈਂਦਾ। ਠੀਕ ਹੈ।
ਨਹੀਂ, ਉਹਨੂੰ ਖੜਿਓ।
ਕਰਨ ਲੱਗੇ ਹੋਰ ਕੀ ਅੱਗੇ ਕੀ ਹੈ? ਅੱਗੇ ਤੋਂ ਅੱਗੇ ਕੀ ਹੈਗਾ ਤੁਹਾਡੇ ਕੋਲ?
ਗੱਲ ਇਹਨੂੰ ਵੇਖੋ, ਸੁਣੋ ਮੇਰੀ ਗੱਲ। ਸੁੱਖੀ ਰੰਧਾਵੇ ਨੇ ਇਸ਼ਾਰਾ ਕੀਤਾ ਉਦੋਂ ਚੌਧਰੀ ਨੂੰ, ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ, ਡਾਂਗ ਸਿਰ 'ਚ ਵੱਜਿਆ, ਜਿੱਦਾਂ ਉਹਦਾ ਫਰਜ਼ ਬਣਦਾ ਹੈ। ਸੁੱਖੀ ਰੰਧਾਵਾ ਕੋਲ ਖਲੋ ਕੇ ਡਾਂਗ ਸਾਡੇ ਬੰਦੇ ਨੂੰ, ਮੇਰੇ ਭਤੀਜੇ ਨੂੰ ਮਾਰੇ, ਮੇਰੇ ਪੁੱਤ ਤੇ ਡਾਂਗ ਵੱਧ ਮਾਰਦੀ ਆ, ਆਪਣੇ ਨਿਆਣੇ ਸਾਡੇ ਨਿਆਣੇ ਉਦਾਂ ਨੇ। ਸੁੱਖੀ ਰੰਧਾਵੇ ਦਾ ਵੇਖੋ।
ਇਹ ਵੀਡੀਓ ਅਸੀਂ ਇਹ ਵੀਡੀਓ ਜਨਤਕ ਕਰਾਂਗੇ, ਇਹ ਵੀਡੀਓ ਅਸੀਂ ਜਨਤਕ ਕਰਾਂਗੇ।
ਜਨਤਕ।
ਆਹ ਰੰਧਾਵਾ ਪਿੱਛੇ ਖਲੋਤਾ, ਡਾਂਗਾ ਮਰਵਾ ਰਿਹਾ ਜੇ।
ਡਾਂਗ ਮਾਰਦਾ ਬੰਦਾ ਮੇਰੇ ਪੁੱਤ ਨੂੰ।
ਆ ਵੇਖੋ, ਵੇਖੋ, ਮੋਬਾਈਲ ਵਿਖਾ ਲਓ। ਆ ਸਾਰੀ ਜਨਤਕ ਵੀਡੀਓ ਹੋਏਗੀ। ਆ ਵਿਖਾ ਲਈ।
ਆ ਜੇ ਬੰਦਾ, ਇਹ ਵੇਖੋ ਜੀ।
ਆ ਸੁੱਖੀ ਰੰਧਾਵਾ ਪਿੱਛੇ ਖਲੋਤਾ ਤੇ ਡਾਂਗ ਮਰਵਾਉਣ ਡਿਆ।
ਇੱਧਰ ਕੈਮਰੇ ਵੱਲ ਕਰਿਓ ਜੀ, ਇੱਧਰ ਕੈਮਰੇ ਵੱਲ। ਇਹ ਕਿੰਨੇ ਹੱਥਾਂ 'ਚ ਕਿੰਨੇ ਫੜੀਆਂ ਸੋਟੇ, ਕਿੰਨੇ ਫੜੇ ਜਿਹੜੇ?
ਆ ਵੇਖੋ, ਇਹ ਲਭਾਇਆ ਜੀ, ਲਭਾਇਆ ਜੀ,
ਇਹ ਲਭਾਇਆ ਮਸੀਹ।
ਇੱਧਰ ਕਰੋ ਜੀ, ਇੱਧਰ ਕਰੋ ਵੀਡੀਓ।
ਲਭਾਇਆ ਮਸੀਹ ਇਹਦਾ ਬੰਦਾ ਵਾ ਸੁੱਖੀ ਦਾ। ਸੁੱਖੀ ਨੇ ਕਿਹਾ ਵਾ ਵੀ ਡਾਂਗ ਉਹ ਸੁੱਖੀ ਤੇ ਡਾਂਗ ਮਾਰਦੇ ਸਾਰੀ ਉਮਰਾਂ ਨੂੰ।
ਪਿੱਛੇ 2-4 ਫੁੱਟ
ਕਿੰਨੇ ਮਾਰੀ ਡਾਂਗ?
ਇਹ ਕੋਈ ਖਿਲਾਰ ਲਭਾਇਆ ਮਸੀਹ ਆ।
ਪਿੱਛੇ ਖਲੋਤਾ ਤੇ ਮੇਰੇ ਸਿਰ ਤੇ ਮਾਰਨ ਦੀ ਕੋਸ਼ਿਸ਼
ਸੁੱਖੀ MP ਪਿੱਛੇ ਖਲੋਤਾ ਵਾ, ਉਹਨੇ ਮੇਰੇ ਪੁੱਤ ਤੇ ਡਾਂਗ ਮਾਰੀ ਆ। ਪੁੱਤ ਮੇਰਾ ਪਛਾਣ ਹੋ ਗਿਆ ਵਾ, ਨਹੀਂ ਤਾਂ ਸਿਰ ਦੇ ਵਿੱਚ ਡਾਂਗ ਵੱਜਦੀ, ਕੌਣ ਜ਼ਿੰਮੇਵਾਰ ਸੀ? ਐਡੀ ਜ਼ੋਰ ਦੀ ਇਹਨਾਂ ਡਾਂਗ ਮਰਾਈ, ਐਦਾਂ ਹੀ ਖਲੋਤਾ ਜੇ।
ਉਹਨਾਂ ਦਾ ਕਹਿਣਾ ਕਿ aam aadmi party ਦੇ ਲੋਕ ਜਿਹੜੇ ਬਾਹਰੋਂ ਕੋਈ ਆਏ ਸਨ, ਅਜਿਹੀ ਗੱਲ ਕੀਤੀ ਜਾਵੇ।
ਉਹ ਸਭ ਝੂਠ ਆ। ਅਸੀਂ ਪਿੰਡ ਦੇ ਆ, ਜਾਣ ਦਿੰਦੇ ਆਮ ਪਾਰਟੀ ਤੇ, ਆਮ ਪਾਰਟੀ ਨੇ ਕੰਮ ਕੀਤੇ ਨੇ। ਇੱਥੇ ਇੱਕ ਵੀ ਬੰਦਾ ਵੇਖ ਲਓ।